ਦਾਸ ਆਸਰਾ ਮੇਰਾ ਦੀਵਾਨੇ ਦਾ, ਹਾਜ਼ਰ ਜੋ ਸਮਝਣ ਗੁਰ ਨੂੰ ਜਾਂਦੇ ਵਿੱਚ ਘਾਟੇ ਨਹੀਂ। ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਉਹ ਦੀਵੇ ਨੂੰ ਵੇਖ ਜੋ ਮੁੜਦੇ ਅਸਲੀ ਪਤੰਗਾ ਨਹੀਂ, ਜਿਨ੍ਹਾਂ ਨੇ ਯਾਰ ਜਾਉਣੇ ਜਗਤ ਦੀ ਸੰਗਾ ਨਹੀਂ। ਕਰਦੇ ਜੋ ਜਿੰਦ ਪਿਆਰੀ ਜਿੱਤਦੇ ਉਹ ਦੰਗਾ ਨਹੀਂ, ਮਰਨੇ ਤੋਂ ਡਰਦੇ ਜਿਹੜੇ ਅਟਕਾਂ ਵਿੱਚ ਰੁਲਦੇ ਨਹੀਂ। ਕਰਕੇ ਅਰਦਾਸ ਸੂਰਮਾ ਪਿੱਛੇ ਨੂੰ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਖਾਲਸਾ।
ਉਹ ਸਿੱਖ ਦਾ ਅਰਦਾਸਾ ਕੋਈ ਬਾਤ ਮਾਮੂਲੀ ਨਹੀਂ, ਆਸ਼ਿਕ ਜੋ ਐਨ ਹੱਕ ਦੇ ਦਿੰਦੀ ਪੈਸੂਲੀ ਨਹੀਂ। ਬਚਨਾਂ ਦੇ ਬਲੀ ਦੌੜਦੇ ਛੱਡ ਕੇ ਤੇ ਚੂਲੀ ਨਹੀਂ, ਬਹੁਤਾ ਕੁਝ ਸੋਚਿਆ ਰਣ ਵਿੱਚ ਵੱਜਦੇ ਫਰਾਟੇ ਨਹੀਂ। ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਓਏ ਉਛਲਦਾ ਖੰਡਾ ਮੇਰਾ ਉਹ ਚੱਲਣਾ ਜਾਏ ਤੇਰੇ ਤੇ, ਵੇਖੇ ਅਜਲੋ ਦੇ ਆਸ਼ਕ ਔਰ ਜੇ ਹਨੇਰੇ ਤੇ। ਵੱਡਾ ਅਫਸੋਸ ਰਾਜਾ ਤੇਰੇ ਇਸ ਡੇਰੇ ਤੇ, ਹਿਰਦੇ ਸੱਚ ਰੱਖਣ ਵਾਲਾ ਜ਼ਿੰਦਗੀ ਪਰ ਥੁੜਦਾ ਨਹੀਂ। ਕਰਕੇ ਅਰਦਾਸ ਸੂਰਮਾ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਖਾਲਸਾ।
ਉਹ ਹਰ ਜਣ ਜੇ ਬਚਨ ਉਹਨਾਂ ਦੇ ਥੋਥੀ ਜ਼ਿੰਦਗਾਨੀ ਐ, ਜਿਉਂਦੇ ਜੋ ਅਣਖ ਗਵਾ ਕੇ ਕਾਹਦੀ ਜ਼ਿੰਦਗਾਨੀ ਐ। ਜੋਦੇ ਨੀ ਕਦੇ ਮੌਤ ਦੀ ਭਰਦੇ ਸਿਆਨੀ ਐ, ਰਾਜਿਆਂ ਦਾ ਰੋਬ ਨਾ ਵੈਰੀ ਜਿਨ੍ਹਾਂ ਨੇ ਡਾਟੇ ਨਹੀਂ। ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਉਹ ਕੀਤੀ ਅਰਦਾਸ ਧਿਆਨ ਗੁਰ ਚਰਨਾਂ ਤੇ ਧਰ ਕੇ ਤੇ, ਦਸਾਂ ਗੁਰ ਸਾਹਿਬ ਦੀਆਂ ਦੀ ਹਾਜ਼ਰੀ ਭਰ ਕੇ ਤੇ, ਕੀਤੀ ਅਰਦਾਸ ਨਿਭਾਉਣੀ ਜਿੱਤ ਕੇ ਜਾਂ ਮਰ ਕੇ ਤੇ। ਫੂਲਾ ਸਿੰਘ ਜੰਗ ਵਿੱਚ ਉੜਿਆ ਪਿੱਛੇ ਨੂੰ ਹਟਦਾ ਨਹੀਂ, ਕਰਕੇ ਅਰਦਾਸ ਸੂਰਮਾ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਖਾਲਸਾ।
ਉਹ ਜਿਨ੍ਹਾਂ ਨੂੰ ਤਗਮਾ ਰੱਬ ਦਾ ਈ ਓ, ਹਾਂ, ਜਿਨ੍ਹਾਂ ਨੂੰ ਤਗਮਾ ਰੱਬ ਦਾ, ਜਿੱਤਦੀ ਏ ਚਰਨਾਂ ਨੂੰ, ਚੁੰਮਦੀ ਜਿੱਤ ਚਰਨਾਂ ਨੂੰ। ਬੰਦਿਆਂ ਦਾ ਮਾਣ ਲੈ ਗਿਆ ਰਾਵਣ ਕੁੰਭ ਕਰਨਾਂ ਨੂੰ, ਪਾਸੇ ਹਟ ਪੂਰਾ ਕਰਨਾ ਸੋਧੇ ਹੋਏ ਪਰਨਾਂ ਨੂੰ। ਬੈਂਕਾਂ ਨਿਤ ਨਿਤ ਕੌਮਾਂ ਵਿੱਚ ਆਉਂਦੇ ਜਵਾਰ ਪਾਟੇ ਨਹੀਂ, ਮਰਦਾਂ ਦੀ ਮੰਜ਼ਿਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਸ਼ੇਰੇ Punjab ਨੂੰ ਸੰਬੋਧਨ ਹੋ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਕਹਿੰਦੇ, ਰਣਜੀਤ ਸਿੰਘਾ, ਜਿਹੜੇ ਮਰਦ ਇੱਕ ਵਾਰੀ ਅਰਦਾਸਾਂ ਸੋਧ ਕੇ ਤੁਰ ਪੈਂਦੇ ਨੇ, ਉਹ ਫਿਰ ਅਰਦਾਸ ਨੂੰ ਪਿੱਠ ਨਹੀਂ ਵਿਖਾਉਂਦੇ। ਉਹ ਉਹਨਾਂ ਨੂੰ ਭਰੋਸਾ ਹੁੰਦਾ ਆਪਣੇ ਮਾਲਕ ਤੇ, ਉਹਨਾਂ ਨੂੰ ਮਾਣ ਹੁੰਦਾ ਆਪਣੇ ਮਾਲਕ ਤੇ। ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਉਹਨਾਂ ਨੂੰ ਆਪਣੇ ਪ੍ਰੀਤਮ ਪਿਆਰੇ ਤੇ ਮਾਣ ਹੁੰਦਾ। ਇੰਨੀ ਗੱਲ ਕਹਿੰਦਿਆਂ ਸਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਇਦੋਂ ਵੀ ਜ਼ਿਆਦਾ ਰੋਹ ਵਿੱਚ ਆਏ ਤੇ ਜਦੋਂ ਭਖਦਾ ਹੋਇਆ ਮੱਥਾ ਵੇਖਿਆ ਨਾ ਜੀ, ਭਖਦਾ ਹੋਇਆ ਮੱਥਾ, ਕਿਉਂਕਿ ਅਕਾਲੀ ਜੀ ਨੇ ਬਚਨ ਕੀਤੇ ਸਨ। ਭਰੇ ਜੋਸ਼ ਦੇ ਅਕਾਲੀ ਫੂਲਾ ਸਿੰਘ ਨੇ ਵਾਂਗ ਸ਼ੇਰ ਦੇ ਕਿਹਾ ਲਲਕਾਰ, ਅਸਾਂ ਰੱਖਣਾ ਅਟਲ ਗੁਰ ਮਤੇ ਨੂੰ, ਜਾਨਾਂ ਦਿਆਂਗੇ ਧਰਮ ਤੋਂ ਵਾਰ, ਪਿਛੇ ਪਰਤਣਾ ਕਰਮ ਨਹੀਂ ਸਿੱਖ ਦਾ, ਕੇਰਾਂ ਚੁੱਕ ਲਈ ਜਦੋਂ ਤਲਵਾਰ, ਅਸੀਂ ਜਾਵਾਂਗੇ ਮੈਦਾਨੇ ਜੰਗ ਨੂੰ, ਪਿੱਛੇ ਆਵੇ ਨਾ ਆਵੇ ਸਰਕਾਰ। ਕਹਿੰਦੇ ਅਸੀਂ ਤੇ ਜ਼ਰੂਰ ਜਾਵਾਂਗੇ, ਹੁਣ ਸਰਕਾਰ ਆਵੇ ਚਾਹੇ ਮਗਰ ਨਾ ਆਵੇ। ਅਕਾਲੀ ਬਾਬਾ ਫੂਲਾ ਸਿੰਘ ਦਾ ਭਖਦਾ ਹੋਇਆ ਭਰਿਆ ਚਿਹਰਾ ਵੇਖਿਆ, ਦਗ ਦਗ ਕਰਦਾ ਚਿਹਰਾ ਵੇਖਿਆ, ਜਿਵੇਂ ਬੱਬਰ ਸ਼ੇਰ ਬਹੁਤੇ ਜ਼ਿਆਦੇ ਕਿਤੇ ਵੀਰ ਰਸ ਵਿੱਚ ਆਇਆ ਹੋਵੇ। ਸ਼ੇਰੇ Punjab ਅਕਾਲੀ ਜੀ ਦੇ ਚਿਹਰੇ ਦੀ ਤਾਬ ਨਾ ਝੱਲਦਾ ਹੋਇਆ ਉਥੋਂ ਤਤਛਣ ਪਛਾਂ ਨੂੰ ਮੁੜਿਆ। ਉਹ ਜਾਣਦਾ ਸੀ ਇਹ ਅਕਾਲੀ ਕੋਈ ਕੱਚਾ ਅਕਾਲੀ ਨਹੀਂ, ਉਹ ਜਾਣਦਾ ਸੀ ਇਹ ਅਕਾਲੀ ਬਚਨਾਂ ਦਾ ਬਲੀ ਅਕਾਲੀ ਆ, ਉਹ ਜਾਣਦਾ ਸੀ ਸੂਰਬੀਰ ਬਚਨ ਕੇ।